ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, welcome ਹੈ ਜੀ ਤੁਹਾਡਾ ਆਪਣੇ ਚੈਨਲ ਦੇ ਉੱਪਰ। ਜੇ ਮੇਰੇ ਚੈਨਲ ਤੇ ਨਵੇਂ ਹੋ, ਪਲੀਜ਼ ਮੇਰੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰਿਓ ਤੇ ਵੀਡੀਓ ਨੂੰ ਐਂਡ ਤੱਕ ਹੈ ਜਿਹੜਾ ਜਰੂਰ ਦੇਖਿਆ ਕਰੋ। ਅੱਜ ਆਪਾਂ ਲੈ ਕੇ ਆਏਂਗੇ ਕਾਫੀ ਜ਼ਿਆਦਾ ਸੋਹਣੇ ਸੂਟ ਲੈ ਕੇ ਆਏਂਗੇ ਤੇ ਅੱਜ ਆਪਾਂ ਲੈ ਕੇ ਆਏਂਗੇ ਸੈਮੀ ਸਟਿਚ ਦੇ ਵਿੱਚ ਸੂਟ ਨੇਗੇ, ਕੋਟ ਸੈੱਟ ਨੇਗੇ ਜਿਹੜੇ ਜਿਹੜੀਆਂ ਭੈਣਾਂ ਨੂੰ ਚਾਹੀਦੇ ਸੀ ਨਾ ਕੋਟ ਸੈੱਟ, ਤਾਂ ਤੁਸੀਂ ਲੈ ਸਕਦੇ ਹੋਗੇ, ਕਿਉਂਕਿ ਮੈਨੂੰ ਕਾਫੀ ਮੈਸੇਜ ਆਉਂਦੇ ਹੁੰਦੇ ਸੀਗੇ ਵੀ ਤੁਹਾਡੇ ਕੋਲੇ ਰੈਡੀ ਪਏ ਨੇਗੇ, ਵੀ ਅਸੀਂ ਲੈ ਸਕਦੇ ਆਂਗੇ। ਤੇ ਹੁਣ ਆਪਾਂ ਕੋਟ ਸੈੱਟ ਨੇਗੇ ਜਿਹੜੇ ਆਪਾਂ ਕੁਛ ਕੁ ਰੈਡੀ ਹੋ ਕੇ ਆ ਗਏ ਨੇਗੇ ਤੇ ਕੁਛ ਕੁ ਰੈਡੀ ਹੋਣ ਲਈ ਗਏ ਹੋਏ ਨੇਗੇ। ਜਿਵੇਂ ਜਿਵੇਂ ਰੈਡੀ ਹੋ ਕੇ ਆਈ ਜਾਣਗੇ ਤਾਂ ਤੁਸੀਂ ਲੈ ਸਕਦੇ ਹੋਗੇ ਕੋਟ ਸੈੱਟ। ਪਲੱਸ ਨਾਲ ਮੈਂ ਤੁਹਾਨੂੰ ਪ੍ਰਾਈਸ ਵੀ ਦੱਸੂੰਗੀ ਵੀ ਕਿੰਨੇ ਪ੍ਰਾਈਸ ਦੇ ਨੇ ਨਾ। ਉਹਦੇ ਵਿੱਚ ਤੁਹਾਨੂੰ ਵਿੱਚ ਹੀ ਸਟਿਚਿੰਗ ਇਨਕਲੂਡ ਹੋਊਗੀ ਤੇ ਵਿੱਚ ਫੈਬਰਿਕ ਹੋਊਗਾ ਤੇ ਪ੍ਰਾਈਸ ਹੈਗਾ ਦੇਖ ਕੇ ਤੁਸੀਂ ਆਪਣਾ ਹਨਾ ਕੋਟ ਸੈੱਟ ਨੇਗੇ ਜਿਹੜੇ ਲੈ ਸਕਦੇ ਹੋ। ਸੈਮੀ ਸਟਿਚ ਨੇਗੇ, ਕਿਸੇ ਵੀ ਭੈਣ ਦੇ ਮਤਲਬ ਆ ਸਕਦੇ ਨੇਗੇ। ਕੋਈ ਵੀ ਭੈਣ ਜਿੱਦਾਂ ਕਿ ਮੇਰੇ ਤਰ੍ਹਾਂ ਦੀ ਹੈਗੀ ਜਾਂ ਇਸ ਤੋਂ ਪਤਲੀ ਵੀ ਹੈ, ਜਿਸ ਮੇਰੇ ਤੋਂ ਮਤਲਬ ਮੋਟੀ ਵੀ ਹੈਗੀ, ਤਾਂ ਹਨਾ ਉਹਦੇ ਵੀ ਆ ਸਕਦੇ ਨੇਗੇ ਇਹ ਵਾਲੇ ਕੋਟ ਸੈੱਟ ਨੇਗੇ ਜਿਹੜੇ। ਚਲੋ ਜੀ, ਆਪਾਂ ਸੂਟ ਦਿਖਾਉਣੇ ਸ਼ੁਰੂ ਕਰ ਦਿਆਂਗੇ ਤੇ ਕੁਛ ਕੁ ਰਹਿਣਗੇ ਭੈਣਾਂ ਦੇ ਸੂਟ ਸਿਲਾਈ ਹੋ ਕੇ ਆਏ ਨੇਗੇ। ਮੈਂ ਤੁਹਾਨੂੰ ਦੱਸੂੰਗੀ ਵੀ ਇਹਦੇ ਨਾਲ ਦਾ ਸੂਟ ਹੈਗਾ ਤਾਂ ਤੁਸੀਂ ਲੈ ਸਕਦੇ ਹੋਗੇ। ਲਓ ਜੀ, ਸੂਟ ਆਪਾਂ ਦਿਖਾਉਣੇ ਸ਼ੁਰੂ ਕਰ ਦਿਆਂਗੇ। ਸਭ ਤੋਂ ਪਹਿਲਾਂ ਮੈਂ ਤੁਹਾਨੂੰ ਕੋਟ ਸੈੱਟ ਦਿਖਾ ਦੇਣੀ ਹੈ ਜਿਹੜੇ ਆਪਣੇ ਸੈਮੀ ਸਟਿਚ ਨੇਗੇ। ਲਓ ਜੀ, ਲਓ ਜੀ, ਇਹ ਆਊਗਾ ਜੀ ਇਸ ਤਰ੍ਹਾਂ, ਇਹ ਮਤਲਬ ਕੁੜਤਾ ਬਣਿਆ ਹੋਇਆ ਹੈਗਾ ਤੇ ਇਦਾਂ ਆਪਾਂ ਇਹਦਾ ਨੈਕ ਰੱਖਿਆ ਹੈਗੀ। ਕੋਈ ਫ੍ਰੀ ਸਾਈਜ਼ ਨੇਗੇ, ਕੋਈ ਵੀ ਭੈਣ ਲੈ ਸਕਦੀ ਹੈਗੀ। ਇਦਾਂ ਆਪਾਂ ਬਾਜ਼ੂ ਬਣਾਈਆਂ ਨੇਗੀਆਂ, ਦੇਖੋ ਕਾਫੀ ਜ਼ਿਆਦਾ ਸੋਹਣੀਆਂ, ਤੇ ਇਦਾਂ ਆਪਾਂ ਕੱਟ ਪਾਇਆ ਹੈਗਾ। ਕੋਟ ਸੈੱਟ ਬਹੁਤ ਜ਼ਿਆਦਾ ਸੋਹਣੇ ਬਣਾਏ ਨੇ ਆਪਾਂ ਤੇ ਪਲੱਸ ਨਾਲ ਸੈਂਟਰ ਦੇ ਵਿੱਚ ਬਟਨ ਆ ਜਾਣਗੇ, ਇਦਾਂ ਬਟਨ ਲੱਗੇ ਹੋਏ ਨੇਗੇ ਸਾਰੇ ਤੇ ਇਹਦੇ ਮਤਲਬ ਸਾਈਡਾਂ ਤੇ ਚਾਕ ਨੇਗੇ ਇਸ ਤਰ੍ਹਾਂ। ਤੇ ਬਹੁਤ ਸੋਹਣਾ ਕੁੜਤਾ ਸਟਾਈਲ ਦੇ ਵਿੱਚ ਕੋਟ ਸੈੱਟ ਬਣੇ ਹੋਏ ਨੇਗੇ, ਫ੍ਰੀ ਸਾਈਜ਼ ਨੇਗੇ, ਕੋਈ ਵੀ ਭੈਣ ਇਹਨੂੰ ਪਾ ਸਕਦੀ ਹੈਗੀ। ਸਾਈਜ਼ ਦਾ ਕੋਈ ਇਸ਼ੂ ਨਹੀਂ ਹੈਗਾ ਵੀ ਕਿਸੇ ਦੇ ਆਉਣੇ ਨਹੀਂ ਹੈਗੇ। ਲਓ ਜੀ, ਇਹ ਇਹਦਾ ਰਹੂਗਾ ਜੀ ਇਸ ਤਰ੍ਹਾਂ ਪਜਾਮਾ, ਠੀਕ ਹੈ ਜੀ। ਤੇ ਇਹਦੇ ਨਾਲ ਪਜਾਮਾ ਬਣਿਆ ਹੋਇਆ ਇਦਾਂ ਤੇ ਇਹ ਵਾਲੀ ਰਹੂਗੀ ਸ਼ਰਟ। ਬਹੁਤ ਜ਼ਿਆਦਾ ਸੋਹਣੇ ਬਣਨਗੇ ਇਹ ਵਾਲੇ ਲੱਗਣਗੇ ਸੂਟ। ਤੇ ਇਹਦਾ ਪ੍ਰਾਈਸ ਰਹੂਗਾ ਪੱਚੀ ਸੌ, ਪਲੱਸ ਸ਼ਿਪ ਪਲੱਸ ਸ਼ਿਪਿੰਗ ਵੀ ਹੈ ਤੇ ਪਲੱਸ ਸਟਿਚਿੰਗ ਵੀ ਹੈ, ਵਿੱਚ ਹੀ ਇਨਕਲੂਡ ਹੈਗੀ ਤੇ ਫੈਬਰਿਕ ਸਾਰਾ ਕੁਝ। ਤੇ ਇਹ ਆ ਕਿਸੇ ਭੈਣ ਦਾ ਰੈਡੀ ਹੋਇਆ ਹੋਇਆਗਾ। ਲਓ ਜੀ, ਇਹ ਵੀ ਕੋਟ ਸੈੱਟ ਬਣਾਇਆ ਸੀਗਾ ਉਹਨਾਂ ਨੇ। ਇਸ ਤਰ੍ਹਾਂ ਆਪਾਂ ਨੈਕ ਰੱਖਿਆਗਾ ਤੇ ਇਸ ਤੋਂ ਬਾਅਦ ਆਪਾਂ ਸਾਈਡ ਤੇ ਡਿਜ਼ਾਈਨ ਦਿੱਤਾਗਾ ਇਸ ਤਰ੍ਹਾਂ। ਦੇਖੋ, ਲੈਸ ਲਗਾਈ ਹੈਗੀ, ਕਾਫੀ ਜ਼ਿਆਦਾ ਸੋਹਣੀ ਲੈਸ ਹੈਗੀ। ਲਓ ਜੀ, ਲੈਸ ਹੈਗੀ ਇਸ ਤਰ੍ਹਾਂ ਤੇ ਫਿਰ ਇਸ ਤੋਂ ਬਾਅਦ ਹੈਗਾ ਇਦਾਂ ਵੀ ਆਪਾਂ ਇੱਥੇ ਡਿਜ਼ਾਈਨ ਦਿੱਤਾ, ਦੇਖੋ ਬਹੁਤ ਜ਼ਿਆਦਾ ਸੋਹਣਾ ਲੈਸਿਸ ਦਾ, ਨਾਲੇ ਆਪਾਂ ਪੱਟੀ ਲਗਾਈ ਹੈਗੀ। ਬਾਵਾਂ ਨੇਗੀਆਂ ਆਪਾਂ ਇਸ ਤਰ੍ਹਾਂ ਰੱਖੀਆਂ ਨੇਗੀਆਂ, ਠੀਕ ਹੈ ਜੀ। ਤੇ ਇਹਦੇ ਨਾਲ ਦਾ ਮਤਲਬ ਸੂਟ ਹੈਗਾ ਸੇਮ ਨਹੀਂ ਅਵੇਲੇਬਲ ਹੋਣਾ। ਤੇ ਨਾਲ ਇਦਾਂ ਹੀ ਪਲਾਜ਼ੋ ਸੀਗਾ, ਕੋਟ ਸੈੱਟ ਹੈ, ਫ੍ਰੀ ਸਾਈਜ਼ ਬਣਾਇਆ ਹੋਇਆ ਹੈਗਾ ਇਹ ਵੀ।
ਤੇ ਇਸ ਤੋਂ ਬਾਅਦ ਆ ਜਾਊਗਾ ਜੀ ਇਹ ਵਾਲਾ ਕੋਡ ਸੈੱਟ, ਤੁਸੀਂ ਦੇਖ ਸਕਦੇ ਹੋਵੋਗੇ। ਵਿਦਆਊਟ ਲਾਈਨਿੰਗ ਨੇ, ਲਾਈਨਿੰਗ ਕਿਸੇ ਨੂੰ ਨਹੀਂ ਲੱਗੀ ਹੋਈ। ਇਦਾਂ ਨੈਕ ਰੱਖਿਆ ਹੋਇਆ ਇਹ ਵਾਲਾ ਤੇ ਇਸ ਤਰ੍ਹਾਂ ਬਟਨ ਲੱਗੇ ਹੋਏ ਨੇਗੇ। ਕਿਸੇ ਵੀ ਭੈਣ ਨੂੰ ਜ਼ਰੂਰਤ ਹੈਗੀ ਤਾਂ ਆਪਣਾ ਫਾਸਟਲੀ ਆਰਡਰ ਕਰਕੇ ਇਹ ਮਤਲਬ ਕੋਡ ਸੈੱਟ ਨੇਗੇ ਜਿਹੜੇ ਲਿਜਾ ਸਕਦੇ ਹੋ, ਕਿਉਂਕਿ ਇਹ ਮੈਂ ਉਸ ਦਿਨ ਟੌਪ ਪਾਏ ਸੀਗੇ, ਟੌਪ ਵੀ ਨਹੀਂ ਆਪਣੇ ਰੁਕੇ ਹੈਗੇ, ਬਹੁਤ ਜ਼ਿਆਦਾ ਡਿਮਾਂਡ ਦੇ ਵਿੱਚ ਨੇ। ਇਦਾਂ ਆਪਾਂ ਇਹਦੇ ਰੱਖੇ ਨੇ, ਵੈਲ ਬਾਜੂ ਰੱਖੀਆਂ ਨੇਗੀਆਂ, ਸਟਾਈਲ ਬਹੁਤ ਜ਼ਿਆਦਾ ਸੋਹਣੇ ਬਣਾਏ ਹੋਏ ਨੇਗੇ ਸਾਰੇ। ਇਦਾਂ ਇਹ ਕੁੜਤਾ ਹੈਗਾ ਤੇ ਪਲੱਸ ਨਾਲ ਹੈਗਾ ਇਦਾਂ ਇਹ ਇਹਦਾ ਪਲਾਜ਼ੋ। ਇਸ ਤੋਂ ਬਾਅਦ ਆ ਜਾਊਗਾ ਜੀ ਇਹ ਵਾਲਾ ਕੋਡ ਸੈੱਟ ਆ ਜਾਊਗਾ, ਤੁਸੀਂ ਦੇਖ ਸਕਦੇ ਹੋਗੇ। ਦੇਖੋ, ਸੈਂਟਰ ਦੇ ਵਿੱਚ ਬਟਨ ਆ ਜਾਣਗੇ ਤੇ ਬਾਹਾਂ ਦੇਖੋ ਇਸ ਤਰ੍ਹਾਂ ਬਲ ਪਾ ਕੇ ਆਪਾਂ ਬਹੁਤ ਜ਼ਿਆਦਾ ਸੋਹਣੀਆਂ ਰੈਡੀ ਕੀਤੀਆਂ ਨੇਗੀਆਂ ਤੇ ਕਲੀਆਂ ਪਾਈਆਂ ਨੇ ਸੈਂਟਰ ਦੇ ਵਿੱਚ ਤੇ ਇਸ ਤਰ੍ਹਾਂ ਇਹਦਾ ਪਲਾਜ਼ੋ ਹੈਗਾ। ਠੀਕ ਹੈ ਜੀ, ਤਿੰਨ ਕੋਡ ਸੈੱਟ ਨੇਗੇ, ਤਿੰਨੇ ਰੈਡੀ ਪਏ ਨੇ। ਜਿਹੜੀਆਂ ਭੈਣਾਂ ਨੂੰ ਚਾਹੀਦੇ ਨੇਗੇ ਤਾਂ ਤੁਸੀਂ ਆਪਣਾ ਫਾਸਟਲੀ ਆਰਡਰ ਕਰਕੇ ਨੇਗੇ ਇਸ ਕੋਡ ਸੈੱਟ ਨੇ ਜਿਹੜੇ ਲੈ ਜਿਓ। ਤੇ ਮਤਲਬ ਪ੍ਰਾਈਸ ਹੈਗਾ ਗਾ ਪੱਚੀ ਸੌ ਕੋਡ ਸੈੱਟ ਦਾ। ਇਸ ਤੋਂ ਬਾਅਦ ਮੈਂ ਤੁਹਾਨੂੰ ਦਿਖਾਉਣੀ ਹੈਗੀ ਸਟਿਚ ਕੀਤੇ ਹੋਏ ਸੂਟ ਨੇਗੇ ਆਪਣੇ, ਕਿਉਂਕਿ ਸਟਿਚਿੰਗ ਮੈਂ ਪਹਿਲਾਂ ਨਹੀਂ ਦਿਖਾਉਂਦੀ ਹੁੰਦੀ ਸੀਗੀ, ਹੁਣ ਵੀ ਮੈਂ ਬਹੁਤ ਘੱਟ ਕੋਈ ਕੋਈ ਵੀਡੀਓ ਹੀ ਬਣਾਉਣੀ ਆ ਸਟਿਚਿੰਗ ਤੇ, ਕਿਉਂਕਿ ਮੈਂ ਸਟਿਚਿੰਗ ਤੇ ਵੀਡੀਓ ਬਹੁਤ ਘੱਟ ਬਣਾਉਣੀ ਹੈਗੀ। ਹੁਣ ਵੀ ਮੈਨੂੰ ਬਹੁਤ ਜ਼ਿਆਦਾ ਮਤਲਬ ਬਾਹਰ ਤੋਂ ਭੈਣਾਂ ਹੋਣਾਂ ਦੀ ਡਿਮਾਂਡ ਆਉਂਦੀ ਵੀ ਤੁਸੀਂ ਸਿਲਾਈ ਕੀਤੇ ਹੋਏ ਸੂਟ ਨੇਗੇ ਜਿਹੜੇ ਜ਼ਰੂਰ ਸ਼ੋਅ ਕਰਿਆ ਕਰੋ, ਵੀ ਅਸੀਂ ਸਟਿਚ ਕਰਵਾਉਣੇ ਹੁੰਦੇ ਨੇ, ਸਿਲਾਈ ਦਾ ਪਤਾ ਲੱਗ ਜਾਂਦਾ ਵੀ ਕਿੱਦਾਂ ਦੀ ਹੈ। ਤੇ ਇਸ ਤਰ੍ਹਾਂ ਦੇਖੋ ਆਪਾਂ ਨੈਕ ਬਣਾਇਆ ਹੈਗਾ, ਬਿਲਕੁਲ ਐਵੇਂ ਵਰਕ ਦੀ ਤਰ੍ਹਾਂ ਹੋ ਗਿਆ ਹਨਾ। ਤੇ ਸਾਈਡਾਂ ਤੇ ਆਪਾਂ ਚਾਕਾਂ ਤੇ ਬਹੁਤ ਬਰੀਕ ਜਿਹੀ ਆਪਾਂ ਲੈਸ ਲਗਾਈ ਹੈਗੀ, ਇਦਾਂ ਕਾਫੀ ਜ਼ਿਆਦਾ ਸੋਹਣੀ। ਕੰਮ ਦੀ ਤੁਸੀਂ ਫਿਨਿਸ਼ਿੰਗ ਦੇਖ ਸਕਦੇ ਹੋਗੇ, ਬਹੁਤ ਜ਼ਿਆਦਾ ਸੋਹਣੀ ਹੈਗੀ ਤੇ ਬਹੁਤ ਸਫਾਈ ਤੇ ਹੈਗਾ ਕੰਮ। ਇਸ ਤਰ੍ਹਾਂ ਦੇਖੋ ਬਾਹਾਂ ਤੇ ਆਪਾਂ ਬਹੁਤ ਬਰੀਕ ਜਿਹੀ ਲੈਸ ਲਗਾਈ ਹੈਗੀ। ਇਹਦੇ ਨਾਲ ਦਾ ਸੂਟ ਤੁਹਾਨੂੰ ਸੇਮ ਨਹੀਂ ਮਿਲਣਾ ਹੈਗਾ, ਇਹ ਕੋਟੇ ਦੇ ਦੁਪੱਟੇ ਨਾਲ ਸੂਟ ਸੀਗਾ। ਤੇ ਇਸ ਤੋਂ ਬਾਅਦ ਆ ਗਿਆ ਜੀ ਇਦਾਂ ਹੀ ਆਪਾਂ ਰੱਖੀ ਹੈਗੀ ਬਾਟਮ ਰੱਖੀ ਹੈ। ਠੀਕ ਹੈ ਜੀ, ਤੇ ਇਸ ਤੋਂ ਬਾਅਦ ਆ ਗਿਆ ਜੀ ਬਰਬਰੀ ਦਾ ਸੂਟ। ਤੁਹਾਨੂੰ ਸੇਮ ਸੂਟ ਇਹ ਵੀ ਨਹੀਂ ਮਿਲਣਾ ਹੈਗਾ, ਕਿਉਂਕਿ ਬਰਬਰੀ ਦੇ ਬਹੁਤ ਆਪਾਂ ਸੂਟ ਪਾਏ ਸੀਗੇ, ਉਹਦੇ ਵਿੱਚ ਕੁਛ ਕੁ ਸੂਟ ਅਵੇਲੇਬਲ ਨੇ। ਮੇਰੇ ਤੋਂ ਤੁਸੀਂ ਪੁੱਛ ਸਕਦੇ ਹੋ ਵੀ ਇਹ ਸੂਟ ਹੈਗਾ ਗਾ ਤਾਂ ਤੁਸੀਂ ਲੈ ਸਕਦੇ ਹੋਗੇ। ਤੇ ਇਦਾਂ ਤੁਸੀਂ ਦੇਖ ਸਕਦੇ ਹੋ ਵੀ ਬਰਬਰੀ ਦੇ ਸੂਟ ਸਟਿਚ ਕੀਤੇ ਹੋਏ ਕਿੰਨੇ ਜ਼ਿਆਦਾ ਸੋਹਣੇ ਲੱਗਦੇ ਨੇ। ਦੇਖੋ ਇਦਾਂ ਆਪਾਂ ਨੈਕ ਰੱਖਿਆ ਹੈਗਾ, ਬਹੁਤ ਸਿੰਪਲ ਸੋਬਰ ਜਿਹੇ ਡਿਜ਼ਾਈਨ ਕਰ ਦਿਆਂਗੇ, ਬਾਹਲਾ ਜ਼ਿਆਦਾ ਨਹੀਂ ਕਰਦੇ ਡਿਜ਼ਾਈਨ ਦੇ ਵਿੱਚ, ਕਿਉਂਕਿ ਉਹ ਫਿਰ ਓਵਰ ਹੋ ਜਾਂਦੇ ਨੇ ਡਿਜ਼ਾਈਨ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਤੇ ਇਦਾਂ ਆਪਾਂ ਬਹੁਤ ਮਤਲਬ ਬਰੀਕ ਜਿਹੀ ਲੈਸ ਲਗਾਈ ਹੈਗੀ। ਇਹ ਸੂਟ ਸੀਗਾ ਆਲ ਓਵਰ ਸੀਗਾ ਤੇ ਇਦਾਂ ਇਹਦੇ ਨਾਲ ਰਹੂਗੀ ਬਾਟਮ ਹੈਗੀ। ਠੀਕ ਹੈ ਜੀ, ਇਹਦਾ ਆਪਾਂ ਦੁਪੱਟਾ ਰੱਖਾਂਗੇ ਪਿੰਕ, ਕਾਫੀ ਜ਼ਿਆਦਾ ਸੋਹਣਾ ਲੱਗੂਗਾ। ਤੇ ਫਿਰ ਇਸ ਤੋਂ ਬਾਅਦ ਆ ਗਿਆ ਇਹ ਸਟਿਚ ਕੀਤਾ ਹੋਇਆ ਸੂਟ ਹੈਗਾ, ਇਹ ਵੀ ਵਰਕ ਦੇ ਵਿੱਚ ਹੈਗਾ, ਜਾਰਜਟ ਦੇ ਉੱਪਰ, ਸੈਮੀ ਜਾਰਜਟ ਤੇ ਬਣਿਆ ਹੋਇਆ ਹੈਗਾ, ਪਰ ਜਾਰਜਟ ਤੁਹਾਨੂੰ ਬਹੁਤ ਜ਼ਿਆਦਾ ਵਧੀਆ ਮਿਲੂਗੀ। ਇਹਦਾ ਆਪਾਂ ਨੈਕ ਰੱਖਿਆ ਹੈਗਾ, ਦੇਖੋ ਮਲਟੀ ਕਲਰ ਦਾ ਮਤਲਬ ਡਿਜ਼ਾਈਨ ਦਿੱਤਾ ਹੈਗਾ। ਤੇ ਇਸ ਤਰ੍ਹਾਂ ਇਹ ਹੈਗਾ ਸੀ ਜੀ, ਘੇਰੇ ਤੇ ਵਰਕ ਸੀਗਾ। ਇਹ ਹੁਣ ਗ੍ਰੀਨ ਕਲਰ ਤੇ ਰੈਡੀ ਹੋਇਆ ਹੈਗਾ, ਪਹਿਲਾਂ ਫਰੋਜ਼ੀ ਤੇ ਬਹੁਤ ਜ਼ਿਆਦਾ ਸੇਲ ਹੋਏ ਨੇਗੇ। ਲਓ ਜੀ, ਇਸ ਤਰ੍ਹਾਂ ਦੇਖੋ ਜ਼ੀਰੋ ਟਾਂਕੇ ਤੇ ਕੰਮ ਹੋਇਆ ਹੋਇਆਗਾ ਸਾਰਾ।
ਤੇ ਪਲੱਸ ਬਾਹਾਂ ਤੁਸੀਂ ਦੇਖ ਸਕਦੇ ਹੋਗੇ ਇਸ ਤਰ੍ਹਾਂ। ਕਾਫੀ ਜ਼ਿਆਦਾ ਸੂਟ ਹੈਗਾ ਜਿਹੜਾ ਸੋਹਣਾ ਰੈਡੀ ਹੋਇਆਗਾ। ਇਹਦੇ ਨਾਲ ਤੁਸੀਂ ਆਰਡਰ ਦੇਣਾ ਚਾਹੁੰਦੇ ਸੂਟ ਦੇ ਸਕਦੇ ਹੋਗੇ। ਦੁਪੱਟਾ ਵਗੈਰਾ ਇਹਦਾ ਰੈਡੀ ਆ, ਫੁੱਲ ਪਿਓਰ ਔਰਗੈਂਜ਼ਾ ਦਾ ਦੁਪੱਟਾ ਸੀਗਾ ਇਹਦੇ ਨਾਲ। ਇਸ ਤੋਂ ਬਾਅਦ ਆ ਜੂਗਾ ਜੀ ਗਲਾਸ ਫੈਬਰਿਕ। ਗਲਾਸ ਫੈਬਰਿਕ ਤੇ ਦੇਖੋ ਬਹੁਤ ਜ਼ਿਆਦਾ ਸੋਹਣੇ ਸੂਟ ਰੈਡੀ ਹੁੰਦੇ ਨੇਗੇ। ਇੱਦਾਂ ਆਪਾਂ ਨੈਕ ਰੱਖਿਆ ਹੈਗਾ, ਬਹੁਤ ਮਤਲਬ ਛੋਟਾ ਜਿਹਾ, ਮਤਲਬ ਥੋੜੇ ਜਿਹਾ ਆਪਾਂ ਪੋਟਲੀ ਬਟਨ ਦਿੱਤੇ ਨੇਗੇ। ਇੱਦਾਂ ਨੈਕ ਦਾ ਸਟਾਈਲ ਰੱਖਿਆ ਹੈਗਾ ਤੇ ਬਾਹਾਂ ਤੇ ਆਪਾਂ ਬਰੀਕ ਜਿਹੀ ਲੈਸ ਲਗਾਈ ਹੈ, ਬਾਜੂ ਰੱਖੇ ਨੇ ਆਪਾਂ ਵੈਲ। ਤੇ ਇਸ ਤਰ੍ਹਾਂ ਸੂਟ ਨੇਗੇ ਜਿਹੜੇ ਕਾਫੀ ਜ਼ਿਆਦਾ ਸੋਹਣੇ ਬਣ ਜਾਂਦੇ ਨੇ। ਥੋੜੇ ਜਿਹੇ ਮਤਲਬ ਡਿਜ਼ਾਈਨ ਤੇ ਲੈਸਿਸ ਵਗੈਰਾ ਆਪਾਂ ਬਹੁਤ ਬਰੀਕ ਲਗਾਉਂਦੇ ਆਂਗੇ, ਕਿਉਂਕਿ ਬਰੀਕ ਹੀ ਸੋਹਣੇ ਲੱਗਦੇ ਨੇਗੀਆਂ। ਠੀਕ ਹੈ ਜੀ। ਇਹਦੇ ਵਿੱਚ ਤੁਹਾਨੂੰ ਹੋਰ ਸੂਟ ਮਿਲ ਜਾਣਗੇ। ਆਪਾਂ ਵੀਡੀਓ ਪਾਈ ਸੀ ਪਰਸੋਂ ਚੌਥੇ, ਉਹਦੇ ਵਿੱਚੋਂ ਤੁਸੀਂ ਚੈੱਕ ਕਰ ਸਕਦੇ ਹੋ। ਇਹਦੇ ਨਾਲ ਦਾ ਤੁਹਾਨੂੰ ਸੇਮ ਸੂਟ ਮਿਲ ਜੂਗਾ। ਇੱਦਾਂ ਰੱਖੇ ਦੇਖੋ, ਆਪਾਂ ਰੱਖਿਆ ਨੈਕ ਇਸ ਤਰ੍ਹਾਂ ਤੇ ਬਰੀਕ ਜਿਹੀ ਆਪਾਂ ਲੈਸ ਲਗਾਈ ਹੈ ਬਾਹਾਂ ਤੇ, ਬਾਹਾਂ ਰੱਖੇ ਨੇ ਆਪਾਂ ਵੈਲ ਤੇ ਨਾਲ ਹੀ ਆਪਾਂ ਲਗਾਈ ਹੈ ਚਾਕਾਂ ਤੇ ਲੈਸ। ਜਿਹੜੀ ਤੁਹਾਨੂੰ ਸਾਡੇ ਕੋਲੋਂ ਲੈਸ ਲੱਗੀ ਮਿਲੂਗੀ ਸੂਟ ਦੇ ਉੱਪਰ, ਉਹ ਮਿਲੂਗੀ ਕਾਟਨ ਤੇ। ਆਪਾਂ ਹਲਕੀ ਲੈਸ ਨਹੀਂ ਲਗਾਉਂਦੇ, ਤੁਸੀਂ ਚੈੱਕ ਕਰ ਸਕਦੇ ਹੋਗੇ। ਸਾਰੀਆਂ ਮਤਲਬ ਲੈਸਸ ਤੁਸੀਂ ਚੈੱਕ ਕਰ ਸਕਦੇ ਹੋਗੇ ਜ਼ੂਮ ਕਰਕੇ ਵੀ ਕਿੱਦਾਂ ਦੀਆਂ ਨੇਗੀਆਂ। ਬਹੁਤ ਆਪਾਂ ਦੇਖੋ ਇਸ ਤਰ੍ਹਾਂ ਬਰੀਕ ਜਿਹੀਆਂ ਲੈਸਸ ਸਾਰੀਆਂ ਕਾਟਨ ਦੀਆਂ ਮਿਲਣਗੀਆਂ, ਪੂਰੀਆਂ ਵਧੀਆ ਮਿਲਣਗੀਆਂ। ਮਟੀਰੀਅਲ ਪੱਖੋਂ ਮਤਲਬ ਕੋਈ ਵੀ ਘਟੀਆ ਨਹੀਂ ਮਿਲੂਗਾ ਸਾਡੇ ਕੋਲੋਂ। ਫਿਰ ਇਸ ਤੋਂ ਬਾਅਦ ਆ ਜਾਊਗਾ ਜੀ ਆਰੀ ਵਰਕ ਦੇ ਉੱਪਰ ਜਾਰਜਟ ਸੀਗੀ। ਇਦਾਂ ਦੇਖੋ ਨੈਕ ਦਾ ਸਟਾਈਲ ਰੱਖਿਆ ਹੈਗਾ, ਪਲੱਸ ਇਹਦੇ ਹੈਗਾ ਜੀ ਇਦਾਂ ਬਾਹਾਂ ਤੇ ਕੰਮ ਵਰਕ ਕੀਤਾ ਹੋਇਆ ਪੈਚ ਲਗਾ ਕੇ। ਠੀਕ ਹੈ ਜੀ। ਇਹ ਵੀ ਆਪਾਂ ਸੂਟਾਂ ਦੀ ਵੀਡੀਓ ਲੈ ਕੇ ਆਵਾਂਗੇ ਤੇ ਇਹਦੇ ਨਾਲ ਦੇ ਹੋਰ ਸੂਟ ਪਏ ਨੇ, ਸੇਮ ਨਹੀਂ ਮਿਲਣਾ ਹੈਗਾ। ਇਹ ਵੀ ਆਪਾਂ ਸੂਟਾਂ ਦੀ ਵੀਡੀਓ ਲੈ ਕੇ ਆਵਾਂਗੇ ਕੱਲ੍ਹ ਜਾਂ ਪਰਸੋਂ, ਇੱਕ ਅੱਧੇ ਦਿਨ ਤੱਕ ਤੁਹਾਨੂੰ ਇਹ ਸੂਟਾਂ ਦੀ ਵੀਡੀਓ ਹੈ ਜਿਹੜੀ ਮਿਲ ਜੂਗੀ। ਤੁਸੀਂ ਉਹਦੇ ਵਿੱਚੋਂ ਰੱਖ ਕੇ ਸੂਟ ਇਦਾਂ ਸੂਟ ਨੇਗੇ ਜਿਹੜੇ ਤਿਆਰ ਕਰਵਾ ਸਕਦੇ ਹੋਗੇ। ਦੇਖੋ ਜੀ, ਠੀਕ ਹੈ ਜੀ। ਇਦਾਂ ਮਤਲਬ ਵਰਕ ਕਰਵਾ ਸਕਦੇ ਹੋਗੇ ਬਾਹਾਂ ਤੇ, ਬਹੁਤ ਜ਼ਿਆਦਾ ਸੋਹਣਾ ਆਲ ਓਵਰ ਸੂਟ ਸੀਗਾ। ਇਦਾਂ ਇਹਦੀ ਬਾਟਮ ਰੈਡੀ ਹੋਈ ਹੋਈ ਹੈ। ਫਿਰ ਇਸ ਤੋਂ ਬਾਅਦ ਆ ਗਿਆ ਜੀ, ਫੇਰ ਆ ਗਿਆ ਬਰਬਰੀ ਦੇ ਉੱਪਰ ਸੂਟ ਆ ਗਿਆ। ਬਰਬਰੀ ਤੇ ਬਹੁਤ ਜ਼ਿਆਦਾ ਸੇਲ ਹੋ ਰਹੀ ਹੈ, ਬਰਬਰੀ ਬਹੁਤ ਜ਼ਿਆਦਾ ਡਿਮਾਂਡ ਦੇ ਵਿੱਚ ਹੈ, ਕਿਉਂਕਿ ਸੂਟ ਬਹੁਤ ਜ਼ਿਆਦਾ ਸੋਹਣੇ ਬਣਦੇ ਨੇ। ਇਸ ਤਰ੍ਹਾਂ ਨੈਕ ਬਣਿਆ ਹੋਇਆ ਹੈਗਾ ਤੇ ਇਦਾਂ ਆ ਜਾਊਗਾ ਆ ਜਾਊਗਾ ਜੀ ਇਹਦਾ, ਇਸ ਤਰ੍ਹਾਂ ਜਾਣਗੇ, ਮਤਲਬ ਲੈਸ ਲੱਗੀ ਹੋਈ ਹੈ ਬਾਹਾਂ ਦੇ ਉੱਪਰ ਤੇ ਫਿਰ ਫਰੰਟ ਬੈਕ ਚਾਕਾਂ ਦੇ ਉੱਪਰ ਲੈਸ ਲੱਗੀ ਹੋਈ ਹੈ। ਬਹੁਤ ਬਰੀਕ ਜਿਹੀ ਲੈਸ ਲਗਾਈ ਹੈ, ਪਾਈਪਿੰਗ ਵੀ ਨਹੀਂ ਹੈਗੀ, ਲੈਸ ਲਗਾਈ ਹੈ, ਕਿਉਂਕਿ ਇਦਾਂ ਸੂਟ ਹੈ ਜਿਹੜਾ ਬਹੁਤ ਜ਼ਿਆਦਾ ਸੋਹਣਾ ਬਣ ਜਾਂਦਾ, ਜੱਚ ਜਾਂਦਾ ਹੈਗਾ। ਕਾਫੀ ਜ਼ਿਆਦਾ ਸੋਹਣੇ ਸੂਟ ਨੇਗੇ ਜਿਹੜੇ ਰੈਡੀ ਹੋ ਜਾਂਦੇ ਨੇਗੇ। ਇਸ ਤਰ੍ਹਾਂ ਹੈਗੀ ਇਹ ਬਾਟਮ। ਇਹਦੇ ਨਾਲ ਦਾ ਸੇਮ ਸੂਟ ਨਹੀਂ ਮਿਲਣਾ ਹੈਗਾ ਤੁਹਾਨੂੰ। ਇਹ ਤੁਸੀਂ ਬਰਬਰੀ ਦੇ ਵਿੱਚ ਹੋਰ ਸੂਟ ਟਰਾਈ ਕਰ ਸਕਦੇ ਹੋਗੇ। ਮਤਲਬ ਇਦਾਂ ਹਨਾ ਸਟਿਚਿੰਗ ਕਰਨ ਤੇ ਡਿਪੈਂਡ ਹੁੰਦਾ ਕਿ ਜਦੋਂ ਸਟਿਚਿੰਗ ਹੋ ਜਾਂਦੇ ਨੇ, ਸਿਲਾਈ ਹੋ ਜਾਂਦੇ ਨੇ, ਵੀ ਦੇਖੋ ਕਿੰਨੇ ਜ਼ਿਆਦਾ ਸੋਹਣੇ ਸੂਟ ਬਣ ਜਾਂਦੇ ਨੇ। ਇਹ ਭੈਣ ਦਾ ਬਾਹਰ ਤੋਂ ਆਰਡਰ ਹੈਗਾ, ਇਹ ਰਿਪੀਟ ਆਰਡਰ ਹੈਗਾ ਜਿਹੜਾ ਦੁਬਾਰੇ ਉਹਨਾਂ ਦਾ, ਮਤਲਬ ਉਹਨਾਂ ਨੇ ਕੁਛ ਕੁ ਸੂਟ ਟਰਾਈ ਕੀਤੇ ਸੀਗੇ ਪਹਿਲਾਂ ਤੇ।
ਪੰਦਰਾਂ ਵੀਹ ਸੂਟ ਮੰਗਵਾਏ ਸੀਗੇ ਪਹਿਲਾਂ ਤੇ ਫਿਰ ਹੁਣ ਦੁਬਾਰਾ ਉਹਨਾਂ ਦਾ ਆਰਡਰ ਸੀਗਾ। ਪੂਰੀ ਵਧੀਆ ਪਰਫੈਕਟ ਸਟਿਚਿੰਗ ਤੇ ਮਟੀਰੀਅਲ ਪੱਖੋਂ ਸਾਰੇ ਮਤਲਬ ਸੈਟਿੰਗ ਆਈ ਹੈ ਸੂਟਾਂ ਦੀ। ਉਹਨਾਂ ਦੀ ਭੈਣ ਨੇ ਦੁਬਾਰਾ ਆਰਡਰ ਦਿੱਤਾ। ਨਵੀਆਂ ਪੁਰਾਣੀਆਂ ਭੈਣਾਂ ਦੇ ਤਾਂ ਚਲੋ ਚੱਲ ਹੀ ਰਹੇ ਨੇ ਬਾਹਰ ਤੋਂ ਆਰਡਰ, ਚੌਥੀ ਚੌਥੀ ਪੰਜਵੀਂ ਪੰਜਵੀਂ ਵਾਰ ਚੱਲ ਰਹੇ ਨੇਗੇ ਆਰਡਰ ਆਪਣੇ ਕੋਲੇ ਉਹਨਾਂ ਦੇ। ਤੇ ਮੈਂ ਉਹ ਵੀ ਜ਼ਰੂਰ ਵੀਡੀਓ ਲੈ ਕੇ ਆਉਂਗੀ। ਮੈਨੂੰ ਹਨਾ ਕੈਨੇਡਾ ਤੋਂ ਨੇਗੇ ਦੀ, ਉਹਨਾਂ ਨੇ ਕਿਹਾ ਸੀਗਾ ਵੀ ਤੁਸੀਂ ਹਨਾ ਸਾਡਾ ਵੀ ਰਿਪੀਟ ਆਰਡਰ ਹੈਗਾ ਹੈਗਾ ਗਾ ਉਹਨਾਂ ਦਾ ਕਾਫੀ ਵੱਡਾ, ਮਤਲਬ ਹੈਗੇ ਨੇ ਪੱਚੀ ਤੀਹ ਸੂਟ, ਕਾਫੀ ਵੱਡਾ ਪਾਰਸਲ ਆ। ਉਹਨਾਂ ਨੇ ਮੈਨੂੰ ਕਿਹਾ ਸੀਗਾ ਵੀ ਵੀ ਤੁਸੀਂ ਸਪੈਸ਼ਲ ਵੀਡੀਓ ਬਣਾਉਣੀ ਹੈਗੀ ਸਾਡੇ ਸੂਟਾਂ ਤੇ, ਵੀ ਆਪਾਂ ਲੈ ਕੇ ਆਵਾਂਗੇ ਹਨਾ ਦੁਬਾਰਾ ਵੀ, ਮਤਲਬ ਉਹਨਾਂ ਦੇ ਸੂਟ ਆਪਾਂ ਜ਼ਰੂਰ ਤੁਹਾਨੂੰ ਦਿਖਾਵਾਂਗੇ ਵੀ ਆਪਾਂ ਕਿੱਦਾਂ ਦੇ ਰੈਡੀ ਕੀਤੇ ਨੇ। ਬਹੁਤ ਜ਼ਿਆਦਾ ਸੋਹਣੇ ਸੂਟ ਰੈਡੀ ਨੇਗੇ, ਮਿਕਸ ਮੈਚ ਜੇ ਸੂਟ ਨੇਗੇ, ਵਿੱਚ ਕਾਟਨ ਨੇਗੇ, ਵਿੱਚ ਬਰਬਰੀ ਨੇਗੇ, ਵਿੱਚ ਵਰਕ ਵਾਲੇ ਨੇਗੇ। ਕਾਫੀ ਸੋਹਣੇ ਸੂਟ ਰੈਡੀ ਕੀਤੇ ਹੋਏ ਨੇਗੇ ਉਹਨਾਂ ਦੇ ਵੀ। ਆਪਾਂ ਲੈ ਕੇ ਆਵਾਂਗੇ ਕੁਛ ਕੁ ਦਿਨਾਂ ਤੱਕ ਵੀਡੀਓ, ਕਿਉਂਕਿ ਇੱਕ ਦੋ ਸੂਟ ਰਹਿੰਦੇ ਨੇ ਉਹਨਾਂ ਦੇ, ਹੋ ਜਾਣ ਤੋਂ ਤਿਆਰ ਫਿਰ ਬਣਾਵਾਂਗੇ। ਉਹਨਾਂ ਨੇ ਕਿਹਾ ਸੀ ਸਪੈਸ਼ਲ ਵੀ ਹਾਂ ਵੀ ਸਾਡੇ ਸੂਟ ਨੇਗੇ ਜਿਹੜੇ ਵੀਡੀਓ 'ਚ ਲੈ ਕੇ ਆਇਓ, ਤੇ ਆਪਾਂ ਜ਼ਰੂਰ ਲੈ ਕੇ ਆਵਾਂਗੇ। ਉਹਨਾਂ ਨੇ ਨਹੀਂ ਪਹਿਲਾਂ ਵੀ ਹਨਾ ਰੈਡੀ ਕਰਵਾਏ ਸੀ ਉਹਨਾਂ ਦੇ ਸੂਟ, ਮੈਂ ਵੀਡੀਓ 'ਚ ਸ਼ਾਇਦ ਮੇਰੇ ਤੋਂ ਨਹੀਂ ਦਿਖਾਏ ਗਏ ਹੈਗੇ, ਇਦਾਂ ਹੀ ਕੁਛ ਐਮਰਜੈਂਸੀ ਕਰਕੇ ਚਲੇ ਗਏ ਸੀਗੇ ਵਿੱਚ। ਤੇ ਹੁਣ ਆਪਾਂ ਜ਼ਰੂਰ ਉਹਨਾਂ ਦਾ ਸਾਰਾ ਇੱਕ ਦਿਨ ਉਹਨਾਂ ਦੇ ਮਤਲਬ ਜਿੰਨੇ ਸੂਟ ਨੇਗੇ ਸਾਰੀ ਵੀਡੀਓ ਉਹਨਾਂ ਦੇ ਸੂਟਾਂ ਤੇ ਬਣਾਵਾਂਗੇ। ਤੇ ਅੱਜ ਵਾਲੇ ਸੂਟ ਨੇਗੇ ਜਿਹੜੇ ਅਵੇਲੇਬਲ ਹੈਗੇ ਨੇ, ਮੈਂ ਤੁਹਾਨੂੰ ਦੱਸ ਚੁੱਕੀ ਹੈਗੀ, ਤਾਂ ਤੁਸੀਂ ਲੈ ਸਕਦੇ ਹੋਗੇ। ਜਿਹੜੇ ਅਵੇਲੇਬਲ ਨਹੀਂ ਹੈਗੇ ਤਾਂ ਤੁਸੀਂ ਮਤਲਬ ਉਹਦੇ ਵਿੱਚੋਂ ਹੋਰ ਟਰਾਈ ਕਰ ਸਕਦੇ ਹੋਗੇ ਤੇ ਆਪਣਾ ਮੇਜ਼ਰਮੈਂਟ ਸੈਂਡ ਕਰਕੇ, ਤੁਸੀਂ ਪਰਫੈਕਟ ਮੇਜ਼ਰਮੈਂਟ ਸੈਂਡ ਕਰਕੇ ਸਾਡੇ ਕੋਲੋਂ ਸੂਟ ਨੇਗੇ ਜਿਹੜੇ ਸਿਲਾਈ ਕਰਵਾ ਸਕਦੇ ਹੋਗੇ। ਦੁਪੱਟਾ ਤੁਸੀਂ ਦੱਸ ਸਕਦੇ ਹੋ ਵੀ ਕਿਹੜੇ ਮਟੀਰੀਅਲ ਦਾ ਲਾਉਣਾ ਹੈਗਾ, ਹਰ ਮਟੀਰੀਅਲ ਦੇ ਦੁਪੱਟੇ ਆਪਣੇ ਕੋਲੇ ਹੈਗੇ ਨੇਗੇ, ਤਾਂ ਤੁਸੀਂ ਮਤਲਬ ਉੱਦਾਂ ਦੁਪੱਟੇ ਨੇਗੇ ਤਿਆਰ ਕਰਵਾ ਸਕਦੇ ਹੋਗੇ। ਮੈਨੂੰ ਪੂਰੀ ਉਮੀਦ ਹੈ ਕਿ ਤੁਹਾਨੂੰ ਅੱਜ ਵਾਲੇ ਸੂਟ ਨੇਗੇ ਜਿਹੜੇ ਪਸੰਦ ਆਏ ਹੋਣਗੇ। ਕਮੈਂਟ ਕਰਕੇ ਜ਼ਰੂਰ ਦੱਸ ਦਿਓ ਤੁਹਾਨੂੰ ਸਾਡੇ ਸੂਟ ਕਿਵੇਂ ਦੇ ਲੱਗੇ ਤੇ ਅਗਲੀ ਵੀਡੀਓ ਆਪਾਂ ਲੈ ਕੇ ਆਵਾਂਗੇ ਅਗਲੇ ਦਿਨ ਦੇ ਨਾਲ। ਸਤਿ ਸ਼੍ਰੀ ਅਕਾਲ ਜੀ।